मुख्यमंत्री के विधानसभा हल्का क्षेत्र दूरी में कांग्रेस की तरफ से हल्ला प्रदर्शन किया गया इस धरना प्रदर्शन में पंजाब सरकार के खिलाफ जमकर नारेबाजी की गई आज पूरे पंजाब में पंजाब प्रदेश कांग्रेस कमेटी के, के अध्यक्ष अमरिंदर सिंह राजावर ने राज्य में बिगड़ती कानून व्यवस्था को लेकर राज्य भर में डी एस पी कार्यालय के सामने सुबह दस बजे से दो बजे तक धरना देने का ऐलान किया था اسی اعلان کے تحت پنجاب کے मुख्यमंत्री کے حلقہ دورے میں پنجاب کے یوتھ بینک کے جنرل سیکرٹری شوبن شرما چوبے کی اگوَائی میں ٹی ایس پی کالے کے باہر جانا دیا گیا اور عوام آدمی پارٹی کی پنجاب سرکار کی ناکامیوں کو لے کر ایک مانگ پتر ڈی ایس پی دویتو دیا گیا۔ شاپ نہیں اسی 48 دے ٹمپریچر دے اوپر جا کے धरना لائیے اسی لوکاں دے جو فتپا 2022 ਦਿੱਤਾ ਉਸਨੇ ਸਰਮਥੇ ਪ੍ਰਬੰਧ ਕੀਤਾ ਭਾਵੇਂ ਕਾਂਗਰਸ ਸਰਕਾਰ ਨੇ 2017 ਤੋਂ ਲੈ ਕੇ 2022 ਤੱਕ ਬਹੁਤ ਕੰਮ ਕੀਤਾ ਹੋ ਕੇ ਕਿ ਲੋਕਾਂ ਨੇ ਫਤਮਾ ਇੱਕ ਤਬਦੀਲੀ ਦੇ ਨਾਮ ਤੇ ਬਦਲਾਅ ਦੇ ਨਾਮ ਤੇ 92 ਸੈਂਟਾ ਦੇ ਨਾਲ ਇਹਨਾਂ ਵੀ ਸਰਕਾਰ ਬਣਾਈ ਲੇਕਿਨ ਜਿਸ ਦਿਨ ਤੋਂ ਪਹਿਲੇ ਦਿਨ ਤੋਂ ਲੈ ਕੇ ਜਿਹੜੇ ਹੁਣ ਤੱਕ ਦੇ ਹਾਲਾਤ ਨੇ ਮੁਤਕਦ ਦੇ ਹਾਲਾਤ ਨੇ ਅਸੀਂ ਇਸੇ ਕਰਕੇ برداشت ਕਰਦੇ ਆਏ ਕਿ ਸਰਕਾਰ ਨੂੰ ਟਾਈਮ ਦੇਣਾ ਚਾਹੀਦਾ ਲੇਕਿਨ ਜਦੋਂ ਪਾਣੀ ਉੱਪਰ ਦੀ ਨਿਕਲਿਆ ਜੋ ਸਾਡੇ ਕਾਂਗਰਸ ਪ੍ਰਧਾਨ ਨੇ ਰਾਜਪਟਿੰਗ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਅੱਜ ਪੂਰੇ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਵੱਲੋਂ ਜ਼ਿਲ੍ਹਾ ਲੈਵਲ ਤੇ ਬਲਾਕ ਲੈਵਲ ਤੇ ਧਰਨੇ ਲਗਾਏ ਜਾ ਰਹੇ ਨੇ ਤਾਂ ਕਿ ਸਾਡਾ ਧਰਨਾ ਲਾਉਣ ਦਾ ਮਕਸਦ ਇਹ ਨਹੀਂ ਕਿ ਅਸੀਂ ਮਤਲਬ ਕੋਈ ਇਸਨਾਂ ਦੀ ਵਿਰੋਧਤਾ ਕਰਦੇ ਹਾਂ ਸਰਕਾਰ ਨੂੰ ਜਗਾ ਰਹੇ ਹਾਂ ਪ੍ਰਸ਼ਾਸਨ ਨੂੰ ਜਗਾ ਰਹੇ ਹਾਂ ਤਾਂ ਕਿ ਹਰ ਇੱਕ ਬੰਦੇ ਦੇ ਨਾਗਰੀਕੀ ਜਾਨ ਮਾਲ ਦੀ ਰੱਖਿਆ ਕੀਤੀ ਜਾ ਸਕੇ ਔਰ ਹਰ ਇੱਕ ਬੰਦਾ ਆਪਣੇ ਆਪ ਨੂੰ ਸੁਰੱਖਿਅਤ ਮਹਿਸੂਸ ਕਰ ਸਕੇ ਅੱਜ ਜੋ ਉਸੇ ਤਹਿ ਦੇ ਵਿੱਚ ਧਰਨਾ ਲਾਇਆ ਜਾ ਰਿਹਾ ਜੇ ਕੋਈ ਸਰਕਾਰ ਜਾਂ ਪ੍ਰਸ਼ਾਸਨ ਦੇ ਉੱਤੇ ਇਸ ਗੱਲ ਦੀ ਗੌਰ ਨਾ ਹੋਈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਵੱਡੇ ਜੰਗੀ ਪੱਧਰ ਤੇ ਉੱਤੇ ਸੰਘਰਸ਼ ਛੇੜਿਆ ਜਾਊ ਜਿਹਦੇ ਵਿੱਚ ਹੋ ਸਕਦਾ ਵੀ ਅਸੀਂ ਸਰਕਾਰ ਦੇ ਚੂਲਾ ਹਲਾਉਣ ਦੇ ਵਿੱਚ ਵੀ ਕੰਮ ਦਾ ਪੰਜਾਬ ਪ੍ਰਦੇਸ਼ ਕੌਂਸਲ ਕਮੇਟੀ ਵੱਲੋਂ ਪੂਰੇ ਪੰਜਾਬ ਦੇ ਵਿੱਚ ਜਿਹੜੀ ਲੈਂਡ ਆਰਡਰ ਦੀ ਪੋਜੀਸ਼ਨ ਆ ਪੰਜਾਬ ਦੇ ਵਿੱਚ ਦਿਨੋਂ ਦਿਨ ਜਿਸ ਤਰ੍ਹਾਂ ਦੇ ਹਾਲਾਤ ਹੋ ਰਹੇ ਨੇ ਤੁਸੀਂ ਰੋਜ਼ ਸੋਸ਼ਲ ਮੀਡੀਆ ਤੇ ਅਖਬਾਰਾਂ ਤੇ ਦੇਖ ਰਹੇ ਹੋ ਕਿ ਜਿਹੜਾ ਬੰਦਾ ਸਵੇਰੇ ਵਪਾਰ ਕਰਨ ਦੇ ਲਈ ਘਰੋਂ ਗਿਆ ਜਾਂ ਜਿਹੜਾ ਬੰਦਾ ਆਪਣੇ ਕਾਰੋਬਾਰ ਲਈ ਗਿਆ ਸ਼ਾਮ ਨੂੰ ਘਰ ਵਾਪਸ ਆਊਗਾ ਜਾਂ ਨਹੀਂ ਆਊਗਾ ਬੇਜਕੀਨੀ ਵਾਲਾ ਮਾਹੌਲ ਬਣਿਆ ਹੋਇਆ ਹੈ ਔਰ ਉਹਨਾਂ ਨੂੰ ਮੰਦੇ ਨਜ਼ਰ ਰੱਖਦੇ ਹੋਏ ਪੰਜਾਬ ਪ੍ਰਦੇਸ਼ ਤੋਂ ਕਮੇਟੀ ਦੇ ਪ੍ਰਧਾਨ ਰਾਜਾ ਬਰਿੰਗਜੀ ਹੋਰਾਂ ਨੇ ਔਰ ਪੂਰੀ ਕੌਂਸਲ ਪਾਰਟੀ ਨੇ ਫੈਸਲਾ ਕੀਤਾ ਹੈ ਕਿ ਬਲਾਕ ਲੈਵਲ ਤੇ ਡੀਐਸਪੀ ਦਫ਼ਤਰ ਦੇ ਬਾਹਰ ਇਹ ਧਰਨੇ ਪ੍ਰਦਰਸ਼ਨ ਜਾਰੀ ਕੀਤੇ ਜਾਣ ਤਾਂ ਕਿ ਸੁੱਤੀ ਪਈ ਸਰਕਾਰ ਨੂੰ ਜਗਾਇਆ ਜਾ ਸਕੇ ਔਰ ਜਿਹੜੀ ਲੋਕਾਂ ਦੇ ਉੱਪਰ ਮੌਤ ਮੰਡਰਾ ਰਹੀ ਹੈ ਪਤਾ ਨਹੀਂ ਕਦੋਂ ਕਿੱਥੇ ਕੀ ਘਟਨਾ ਹੋ ਜਾਣੀ ਹੈ ਔਰ ਹਰ ਬੱਚਾ ਹਰ ਲੇਡੀ ਇਹ ਸੋਚਦੇ ਆ ਕਿ ਮੇਰਾ ਪਤੀ ਮੇਰਾ ਘਰ ਵਾਲਾ ਸ਼ਾਮ ਨੂੰ ਮੇਰਾ ਬਾਪ ਮੇਰਾ ਭੈਣ ਮੇਰਾ ਭਰਾ ਕਰ ਆਊਗਾ ਜਾਂ ਨਹੀਂ ਆਊਗਾ ਸੋ ਐਡਾ ਜਿਹਦਾ ਮਾਹੌਲ ਹੈ ਪੰਜਾਬ ਦੇ ਵਿੱਚ ਖਰਾਬ ਹੋਇਆ ਇਹ ਨਿੰਦਣਯੋਗ ਹੈ ਸਰਕਾਰ ਦਾ ਕੋਈ ਕਿਸੇ ਕਿਸਮ ਦਾ ਕੰਟਰੋਲ ਨਹੀਂ ਸੋ ਸਰਕਾਰ ਦਾ ਫਰਜ ਬਣਦਾ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਲਾਅ ਨਰਡ ਦੀ ਪੋਜੀਸ਼ਨ ਨੂੰ ਸਹੀ ਰੱਖੇ ਔਰ ਲੋਕਾਂ ਨੇ ਬੜੇ ਵੱਡੇ ਮਤਦਾਨ ਦੇ ਨਾਲ ਇਹਨਾਂ ਨੂੰ ਲੈ ਕੇ ਆਏ ਸੀ ਅੱਜ ਇਹਨਾਂ ਦਾ ਵੀ ਤਾਂ ਕੋਈ ਫਰਜ ਬਣਦਾ ਆਪਣੇ ਫਰਜ਼ਾਂ ਤੋਂ ਭੁੱਲੇ ਬੈਠੇ ਨੇ ਸੋ ਅੱਜ ਉਹਨਾਂ ਨੂੰ ਜਗਾਉਣ ਦੇ ਲਈ ਕਾਂਗਰਸ ਇਕੱਠ ਹੋ ਕੇ ਥਾਂ ਥਾਂ ਤੇ ਸੜਕਾਂ ਦੇ ਉੱਤੇ ਉਤਰੀ ਹੈ ਕਿਵੇਂ ਰਾਘਿਰ ਜਾਂਦੇ ਆਨ ਰੱਤ ਕੋ ਕਿਤੇ ਜਾਂਦੇ ਆ ਇਹ ਸਾਰੀਆਂ ਚੀਜ਼ਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਪੰਜਾਬ ਕਾਂਗਰਸ ਪ੍ਰਧਾਨ ਮੇਰੇ ਵੱਡੇ ਭਰਾ ਭਾਈ ਅਮਰਿੰਦਰ ਸਿੰਘ ਰਾਜਾ ਆਪਣੇ ਜਿੱਤੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੱਤ ਨੁਕਸਿਆ ਗਿਆ ਜਿਵੇਂ ਸਾਡੇ ਪਾ ਕਾਂਗਰਸ ਕਮੇਟੀ ਦੇ ਪ੍ਰਧਾਨ ਨਕੀਬ ਜੀ ਸਾਡੀ ਸਾਰੀ ਲੀਡਰਸ਼ਿਪ ਹੋਰ ਇਸ ਵਿੱਚ ਸਾਡੇ ਉਹ ਜਨਰਲ ਮਨ ਕੇ ਆਏ ਮਹਾਰਾਜਾ ਮਹਾਰਾਜਾ ਬਿਰਖਲਾ ਜੀ ਔਰ ਤਮਾਮ ਕਾਂਗਰਸ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਸਾਡੇ ਕੋਲ ਜੀ ਆਇਆਂ ਨੂੰ ਮੰਗੇ ਜੀ ਹੋ ਸਾਰੇ ਐਮਸੀ ਸਾਹਿਬਾਨ ਹੋ ਸਾਰੇ ਅਜੂਰੇ ਪਹੁੰਚੇ ਹੈ ਤਾਂ ਕਿ ਅਸੀਂ ਆਪਣੀ ਬਾਜ ਬਲੰਕ ਕਰ ਸਕੀਏ ਔਰ ਮਾਨਯੋਗ ਡੀਐਸਪੀ ਸਾਹਿਬ ਨੇ ਦੱਸ ਸਕੀਏ ਕਿ ਪੰਜਾਬ ਵਿੱਚ ਔਰ ਸਾਡੇ ਖਾਸ ਕਰਕੇ ਪੂਰੀ ਸ਼ਹਿਰ ਚ ਕੀ ਚੱਲ ਰਿਹਾ ਪਿਛਲੇ ਜਿਵੇਂ 1.5-2 ਮਹੀਨੇ ਵਿੱਚ ਅਸੀਂ ਸਭ ਨੇ ਦੇਖਿਆ ਕਿੰਨੀਆਂ ਚੋਰੀਆਂ ਹੋਈਆਂ ਕਿਵੇਂ ਲੋਕ ਖੋਹ ਕੀਤੇ ਗਏ ਉਹਦੇ ਕਰਕੇ ਅੱਜ ਇਕੱਠ ਤਰਨ ਆਏ ਕਿੰਨਾ ਚਿਰ ਚੱਲਦਾ ਰਹੇਗਾ ਤੁਹਾਡਾ ਰੋਸ ਪ੍ਰਦਰਸ਼ਨ ਅਸੀਂ ਰੋਸ ਪ੍ਰਦਰਸ਼ਨ ਅੱਜ ਡੀਐਸਪੀ ਸਾਹਿਬ ਨੂੰ ਆਪਣਾ ਮੰਗ ਪੱਤਰ ਦੇਣਾ ਹੈ ਕਿ ਉਹਨਾਂ ਨੂੰ ਦੱਸਨੇ ਆਂ ਕਿਰ ਉਹ ਇਹਦੇ ਪੰਦਾ ਵੀ ਦਿਨਾਂ ਵਿੱਚ ਉਰੇ ਪੁਲਿਸ ਦੀ ਗਸ਼ਟ ਨਹੀਂ ਵਧਾਉਂਦੇ ਰਾਤਾਂ ਨੂੰ ਔਰ ਇਹ ਪੰਜਾਬ ਤੇ ਜਿਹੜਾ ਸਾਡਾ ਪੂਰੀ ਦੇ ਹਾਲਾਤ ਨੇ ਉਹਨੂੰ ਚੰਗੇ ਨਹੀਂ ਕਰਦੇ ਤਾਸੀਂ ਪੱਕੇ ਤੌਰ ਤੇ ਉਹਰੇ ਆਉਣ ਵਾਲੇ 15 ਦਿਨਾਂ ਤੱਕ ਬੈਠਣਾ ਹੈ